ਅੱਜ ਮੰਨਤ ਨੇ ਲਗਵਾ ਲਈ ਹੈ ਸੱਟ ਖੇਡਦੇ ਹੋਏ। ਮੈਂ ਕਿਹਾ ਪੁੱਤ, ਹੁਣ ਵੀ ਤਾਂ ਸ਼ਾਂਤੀ ਨਾਲ ਆਰਾਮ ਨਾਲ ਬੈਠੀ ਆ, ਜੇ ਤੂੰ ਪਹਿਲਾਂ ਬੈਠ ਜਾਂਦੀ ਤਾਂ ਇਹ ਸੱਟ ਤਾਂ ਨਹੀਂ ਲੱਗਣੀ ਸੀ। ਤੇ ਮੰਨਤ ਨੂੰ ਜਾਣਾ ਆ ਡਾਕਟਰ ਦੇ ਕੋਲ ਲੈ ਕੇ, ਕਿਉਂਕਿ ਬਾਂਹ ਤੇ ਸੱਟ ਲਗਵਾ ਲਈ ਹੈ ਇਹਨੇ ਤੇ ਇਹਦੀ ਬਾਂਹ ਬਣਵਾਉਣੀ ਪੈਣੀ ਆ। ਪਰ ਸ਼ਰਾਰਤਾਂ ਤੋਂ ਤਾਂ ਫੇਰ ਵੀ ਨਹੀਂ ਬਾਜ਼ ਆਣਾ ਨਿਆਣਿਆਂ ਨੇ। ਮੈਂ ਮੰਨਤ ਨੂੰ ਲੈ ਕੇ ਆਈ ਡਾਕਟਰ ਦੇ ਕੋਲ, ਪਰ ਡਾਕਟਰ ਦੀ ਦੁਕਾਨ ਬੰਦ ਤੇ ਡਾਕਟਰ ਨੂੰ ਮੈਂ ਕੀਤਾ ਫੋਨ ਤੇ ਉਹਨਾਂ ਨੇ ਬੋਲਿਆ ਕਿ ਅਸੀਂ ਦਸ ਪੰਦਰਾਂ ਮਿੰਟ ਦੇ ਵਿੱਚ ਆ ਗਏ। ਤੇ ਮੈਂ ਕਿਹਾ ਚਲੋ, ਨਾਲ ਹੀ ਸਾਡੇ ਗੁਰਦੁਆਰਾ ਆ ਭਿੱਖਵਾਲ। ਮੈਂ ਸੋਚਦੀ ਸੀ ਮੰਨਤ ਦੀ ਬਾਂਹ ਦਿਖਾ ਕੇ ਫਿਰ ਗੁਰੂ ਘਰ ਜਾਵਾਂਗੇ, ਪਰ ਮੈਂ ਕਿਹਾ ਚਲੋ ਡਾਕਟਰ ਹੈ ਨਹੀਂ ਵੀ ਅਸੀਂ ਪਹਿਲਾਂ ਮੱਥਾ ਟੇਕ ਕੇ ਆਉਂਦੇ ਆ। ਤੇ ਅਸੀਂ ਸਾਰੇ ਜਣੇ ਆ ਗਏ ਪਹਿਲਾਂ ਗੁਰੂ ਘਰ ਮੱਥਾ ਟੇਕਣ। ਅੱਜ ਵਿਸਾਖੀ ਆ, ਵਿਸਾਖੀ ਵਾਲੇ ਦਿਨ ਗੁਰੂ ਘਰ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ, ਬਹੁਤ ਸਾਰੀ ਸੰਗਤ ਆਈ ਹੋਈ ਆ। ਮੈਂ ਵੀ ਮੰਨਤ ਨੂੰ ਕਾਫੀ ਟਾਈਮ ਪਹਿਲਾਂ ਬੋਲਿਆ ਸੀਗਾ ਕਿ ਐਤਕੀ ਵਿਸਾਖੀ ਦੇ ਮੱਥਾ ਟੇਕਣ ਭਿੱਖਵਾਲ ਵਾਲੇ ਗੁਰੂ ਘਰ ਜਾਣਾ। ਫਿਰ ਅਸੀਂ ਸਾਰਿਆਂ ਨੇ ਬਾਬਾ ਜੀ ਘਰ ਟੇਕਿਆ ਮੱਥਾ। ਇੰਨੇ ਨੂੰ ਆ ਗਈ ਡਾਕਟਰ ਦੀ ਕਾਲ, ਕਹਿੰਦੇ ਜੀ ਅਸੀਂ ਆ ਗਏ ਆ। ਤੇ ਮੰਨਤ ਬੋਲਦੀ, ਮੰਮਾ ਜਾਣ ਤੋਂ ਪਹਿਲਾਂ ਖਿਡੌਣੇ ਦਵਾਓ। ਮੰਨਤ ਨੂੰ ਖਿਡੌਣੇ ਦਵਾ ਕੇ ਜਦੋਂ ਬਾਹਰ ਨਿਕਲੀ, ਛੋਟੀ ਜਿਹੀ ਕਿਊਟੀ ਜਿਹੀ ਬੱਚੀ ਨੂੰ ਦੇਖੋ ਜਿਹਨੇ ਸਾਰਾ ਆਪਣਾ ਮੂੰਹ ਆਈਸਕ੍ਰੀਮ ਨਾਲ ਲਬੇੜਿਆ ਹੋਇਆ ਸੀ। ਇਹ ਹੁੰਦਾ ਹੈ ਬਚਪਨ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਸਾਰਾ ਬੂਬਾ ਉਹਨੇ ਆਪਣਾ ਆਈਸਕ੍ਰੀਮ ਦੇ ਨਾਲ ਲਬੇੜਿਆ। ਫਿਰ ਮੈਂ ਮੰਨਤ ਨੂੰ ਲੈ ਕੇ ਆ ਗਈ ਡਾਕਟਰ ਦੇ ਕੋਲ। ਇਹ ਸਿਰਫ ਹੱਡੀਆਂ ਦਾ ਡਾਕਟਰ ਹੈ ਸਾਡੇ ਭਿੱਖਵਾਲ ਅੱਡੇ ਦੇ ਵਿੱਚ। ਇਹ ਇਲਾਜ ਬਹੁਤ ਵਧੀਆ ਕਰਦੇ ਆ। ਦੂਜੀ ਗੱਲ ਇਹ ਆ ਕਿ ਇੰਨਾ ਦੁੱਖ ਨਹੀਂ ਲੱਗਦਾ ਹੈਗਾ। ਨਹੀਂ ਤਾਂ ਕਈ ਦੇਖੇ ਜਿਹੜੇ ਮਲਵਾਨ ਚਲ ਜਾਂਦੇ ਹੁੰਦੇ ਆ, ਜਿੱਦਾਂ ਕਈਆਂ ਨੇ ਮਲਵਾ ਉਹਦਾ ਮਲਣ ਵਾਲਾ ਕੰਮ ਸਿੱਖਿਆ ਹੁੰਦਾ, ਉਹ ਬਹੁਤ ਦੁੱਖ ਲਾਉਂਦੇ ਹੁੰਦੇ ਆ। ਇਹਨਾਂ ਨੇ ਇਦਾਂ ਇਹਨਾਂ ਨੇ ਸਾਰੀਆਂ ਮਸ਼ੀਨਾਂ ਰੱਖੀਆਂ ਹੋਈਆਂ, ਇਹਦੇ ਕਰਕੇ ਨਾ ਇੰਨਾ ਦੁੱਖ ਨਹੀਂ ਲੱਗਦਾ। ਨਹੀਂ ਤਾਂ ਜੇ ਅਸੀਂ ਇਦਾਂ ਬਾਂਹ ਮਲਵਾਣ ਜਾਈਏ ਨਾ, ਜਿਹੜੇ ਬਾਂਹ ਮਲਦੇ ਆ ਉਹ ਤਾਂ ਰਾਟ ਕਢਵਾ ਦਿੰਦੇ ਆ। ਤੇ ਮੰਨਤ ਦੀ ਬਾਂਹ ਤੇ ਪਹਿਲਾਂ ਕੀਤੀ ਮਸਾਜ ਦੀ ਕੂਹਣੀ ਤੇ ਸੱਟ ਵੱਜੀ, ਇਹ ਝੂਲੇ ਤੋਂ ਡਿੱਗ ਗਈ ਸੀ। ਮੈਂ ਮੰਨਤ ਨੂੰ ਪੁੱਛਿਆ, ਮੈਂ ਕਿਹਾ ਮੰਨਤ ਦੁੱਖ ਤਾਂ ਨਹੀਂ ਲੱਗਦਾ ਪਿਆ ਹੈਗਾ? ਕਹਿੰਦੀ ਨਹੀਂ ਮੰਮਾ, ਦੁੱਖ ਨਹੀਂ ਲੱਗਦਾ ਪਿਆ ਬਿਲਕੁਲ ਵੀ, ਕਿਉਂਕਿ ਇਲਾਜ ਇੰਨਾ ਵਧੀਆ ਕਰਦੇ, ਮਤਲਬ ਦੁੱਖ ਨਹੀਂ ਲੱਗਦਾ ਹੈਗਾ। ਉਸ ਤੋਂ ਬਾਅਦ ਮੰਨਤ ਦੀ ਬਾਂਹ ਤੇ ਜਿੱਥੇ ਸੱਟ ਵੱਜੀ ਸੀਗੀ ਉੱਥੇ ਕੀਤੀ ਥੈਰੇਪੀ। ਪਤਾ ਨਹੀਂ ਕਿਉਂ ਨਿਆਣੇ ਇੰਨੀਆਂ ਸ਼ਰਾਰਤਾਂ ਨਹੀਂ ਕਰਨੋਂ ਹਟਦੇ, ਵੀ ਪਹਿਲਾਂ ਹੀ ਤੁਸੀਂ ਗੱਲ ਮੰਨ ਲਿਆ ਕਰੋ, ਬਾਅਦ ਚ ਸੱਟ ਖਾ ਕੇ ਵੀ ਤਾਂ ਬਹਿੰਦੇ ਆ ਆਰਾਮ ਦੇ ਨਾਲ। ਇਹਦੇ ਦੁੱਖ ਨਹੀਂ ਲੱਗਦਾ ਪਿਆ। ਉਹ ਤੋਂ ਡਾਕਟਰ ਨੂੰ ਪੁੱਛਦੀ ਵੀ, ਕਹਿੰਦੀ ਕਿ ਮੈਂ ਕੱਲ੍ਹ ਦੀ ਛੁੱਟੀ ਕਰ ਲਵਾਂ? ਤੇ ਡਾਕਟਰ ਨੇ ਬੋਲਿਆ, ਕਹਿੰਦੇ ਪੁੱਤ ਇਹ ਤਾਂ ਰਾਤ 'ਚ ਹੀ ਸਹੀ ਹੋ ਜਾਣਾ, ਤੇਰੀ ਬਾਂਹ ਬੰਨ੍ਹ ਦਿੰਨਾ ਮੈਂ, ਵੀ ਤੂੰ ਕੱਲ੍ਹ ਨੂੰ ਆਰਾਮ ਦੇ ਨਾਲ ਸਕੂਲ ਦੇ ਵਿੱਚ ਜਾ ਸਕਦੀ ਆ, ਬਸ ਪੱਟੀ ਨਾ ਖੋਲੀ ਦੋ ਦਿਨ। ਨਾਲੇ ਲੈਫਟ ਹੈਂਡ ਆ, ਇਹਦੇ ਨਾਲ ਥੋੜ੍ਹਾ ਲਿਖਣਾ, ਲਿਖਣਾ ਤਾਂ ਰਾਈਟ ਹੈਂਡ ਦੇ ਨਾਲ ਆ। ਪਰ ਤੁਹਾਨੂੰ ਪਤਾ ਹੈ ਨਿਆਣਿਆਂ ਨੂੰ ਤਾਂ ਬਹਾਨਾ ਹੀ ਚਾਹੀਦਾ ਛੁੱਟੀ ਦਾ, ਵੀ ਬਸ ਕਿਸੇ ਨਾ ਕਿਸੇ ਕਾਰਨ ਸਕੂਲੋਂ ਛੁੱਟੀ ਹੋ ਜਾਵੇ। ਇੰਨੀ ਗੱਲ ਤੋਂ ਬਾਹਰ ਆ ਕੇ ਮੂੰਹ ਸੈਡ ਜਿਹਾ ਬਣਾ ਲਿਆ। ਜਦੋਂ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਮੰਨਤ ਕੀ ਹੋਇਆ, ਦੁੱਖ ਲੱਗਦਾ ਪਿਆ ਤੇਰੇ, ਵੀ ਦਰਦ ਹੁੰਦੀ ਪਈ ਆ? ਅੱਗੇ ਮੰਨਤ ਦਾ ਜਵਾਬ ਸੁਣੋ।
ਮੇਰੇ ਕਿਹੜਾ ਕੁਛ ਹੋਇਆ? ਕੁਛ ਨਹੀਂ ਹੋਇਆ, ਬਸ ਸੱਟ ਲੱਗੀ ਆ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਸ ਸੱਟ ਲੱਗੀ ਆ। ਮੈਂ ਕਿਹਾ ਗਲਾ ਸ਼ਰਾਰਤਾਂ ਘੱਟ ਕਰਿਆ ਕਰੋ। ਕਹਿੰਦੀ ਮੇਰੇ ਕਿਹੜਾ ਕੁਛ ਹੋਇਆ ਹਨਾ, ਬਸ ਸੱਟ ਹੀ ਲੱਗੀ ਆ, ਹੋਰ ਕੁਛ ਨਹੀਂ ਹੋਇਆ। ਇੱਕ ਮੰਨਤ ਆਪਣਾ ਕੰਮ ਵਧਾ ਕੇ ਬਹਿ ਗਈ ਹੈ, ਦੂਜਾ ਘਰ ਕੰਮ ਲਾਇਆ। ਮੇਰੇ ਤਾਂ ਪਹਿਲਾਂ ਇਹ ਸਿਆਪੇ ਨਹੀਂ ਮੁੱਕਦੇ ਹੈ, ਕਦੇ ਇੱਧਰ ਜਾਣਾ, ਕਦੇ ਉੱਧਰ ਜਾਣਾ, ਉਹ ਕੰਮ ਕਰ ਲਓ, ਇਹ ਕੰਮ ਕਰ ਲਓ। ਮੈਂ ਕਿਹਾ ਮੰਨਤ ਜਦ ਤੈਨੂੰ ਨਾਲ ਲੈ ਕੇ ਆਈ ਹੋਈ ਆ, ਇੱਕ ਹੋਰ ਕੰਮ ਰਹਿੰਦਾ ਘਰ ਦਾ, ਉਹ ਵੀ ਕਰਕੇ ਚੱਲਦੇ ਆ। ਫਿਰ ਮੈਂ ਆ ਗਈ ਗਰਿੱਲਾਂ ਤੇ ਚੁਗਾਠਾਂ ਜਿੱਥੇ ਬਣਦੀ ਆ ਦੁਕਾਨ ਤੇ, ਉੱਥੇ ਦਿੱਤਾ ਆਰਡਰ ਤੇ ਸ਼ਾਮ ਨੂੰ ਉਹਨਾਂ ਨੇ ਸਾਰਾ ਸਮਾਨ ਭੇਜ ਦਿੱਤਾ ਘਰ। ਇਹਦੇ ਨਾਲ ਵੀਡੀਓ ਹੁੰਦੀ ਖਤਮ, ਬਾਏ।